ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਚਾਰ ਮਾਰਚ ਤੋਂ ਲੈ ਕੇ ਦਸ ਮਾਰਚ ਤੱਕ ਦਾ ਹਫਤੇ ਦਾ ਰਾਸ਼ੀਫਲ ਲੈ ਕੇ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਇਸ ਹਫਤੇ ਕੀ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ ਜਿਹਦੇ ਨਾਲ ਤੁਹਾਡਾ ਹਫਤਾ ਵਧੀਆ ਨਿਕਲੇ ਤੇ ਕੀ ਕੁਝ ਹੋਣ ਵਾਲਾ ਹੈ ਤੁਹਾਡੇ ਹਫਤੇ ਦੇ ਅੰਦਰ। ਤੇ ਚਲੋ ਜੀ, ਸ਼ੁਰੂਆਤ ਕਰਦੇ ਹਾਂ ਮੇਖ ਯਾਨੀ ਕਿ ਏਰੀਜ਼ ਰਾਸ਼ੀ ਤੋਂ। ਦੇਖੋ ਜੀ, ਮੇਖ ਰਾਸ਼ੀ ਵਾਲਿਆਂ ਦੇ ਹਫਤੇ ਦੀ ਸ਼ੁਰੂਆਤ ਇੱਕਦਮ ਅੱਛੀ ਨਹੀਂ ਹੈ। ਹਫਤੇ ਦੀ ਸ਼ੁਰੂਆਤ ਵਿੱਚ ਸਿਹਤ ਵਿਗੜ ਸਕਦੀ ਹੈ, ਪਰ ਜਿਵੇਂ ਜਿਵੇਂ ਹਫਤਾ ਅੱਗੇ ਵਧੇਗਾ ਸਥਿਤੀਆਂ ਤੁਹਾਡੀਆਂ ਅੱਛੀਆਂ ਹੋਣਗੀਆਂ, ਬਿਹਤਰ ਹੋਣਗੀਆਂ। ਕਰੀਅਰ ਦਾ ਮਾਮਲਾ ਤੁਹਾਡੇ ਵਾਸਤੇ ਇਸ ਹਫਤੇ ਅੱਛਾ ਬਣਿਆ ਰਹੇਗਾ। ਧਨ ਦੀ ਸਥਿਤੀ ਵੀ ਅੱਛੀ ਹੈ। ਕੰਮ ਦੇ ਸਿਲਸਿਲੇ ਵਿੱਚ ਇਸ ਹਫਤੇ ਕੋਈ ਯਾਤਰਾ ਹੋ ਸਕਦੀ ਹੈ ਤੇ ਨਾਲ ਦੇ ਨਾਲ ਤੁਹਾਨੂੰ ਹਫਤੇ ਦੇ ਅੰਤ ਵਿੱਚ ਕੋਈ ਪੁਰਸਕਾਰ ਜਾਂ ਇਨਾਮ ਵੀ ਮਿਲ ਸਕਦਾ ਹੈ। ਇਸ ਹਫਤੇ ਦੀ ਤੁਹਾਨੂੰ ਸਲਾਹ ਹੈ ਕਿ ਤੁਸੀਂ ਮੂਲ ਮੰਤਰ ਦਾ ਪਾਠ ਜ਼ਰੂਰ ਕਰੋ, ਨਾਲ ਦੇ ਨਾਲ ਹਨੂਮਾਨ ਚਾਲੀਸਾ, ਜਿਹੜੇ ਦੂਸਰੇ ਧਰਮ ਦੇ ਲੋਕ ਹੈ ਉਹ ਹਨੂਮਾਨ ਚਾਲੀਸਾ ਦਾ ਪਾਠ ਕਰੋ, ਤਾਂ ਇਹ ਹਫਤਾ ਤੁਹਾਡੇ ਵਾਸਤੇ ਬਹੁਤ ਹੀ ਅੱਛਾ ਗੁਜ਼ਰੇਗਾ। ਤੇ ਹੁਣ ਗੱਲ ਕਰ ਲੈਂਦੇ ਹਾਂ ਰਿਸ਼ਭ ਰਾਸ਼ੀ ਵਾਲਿਆਂ ਦੀ। ਹਫਤੇ ਦੀ ਸ਼ੁਰੂਆਤ ਵਿੱਚ ਸਿਹਤ ਦਾ ਥੋੜਾ ਧਿਆਨ ਰੱਖੋ। ਬੇਵਜ੍ਹਾ ਦੀ ਚਿੰਤਾ ਨਾ ਕਰੋ, ਬੇਵਜ੍ਹਾ ਦਾ ਤਣਾਅ ਨਾ ਪਾਲੋ ਤੇ ਖਾਣ ਪੀਣ ਵਿੱਚ ਥੋੜੀ ਸਾਵਧਾਨੀ ਰੱਖਣੀ ਹੈ ਤੁਸੀਂ ਇਸ ਹਫਤੇ। ਕਰੀਅਰ ਦਾ ਮਾਮਲਾ, ਧਨ ਦਾ ਮਾਮਲਾ ਤੁਹਾਡਾ ਅੱਛਾ ਬਣਿਆ ਰਹੇਗਾ, ਇਸ ਦੇ ਬਾਰੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਦੂਜਾ, ਤੁਸੀਂ ਜੇਕਰ ਕੋਈ ਲਿਖਾ ਪੜ੍ਹੀ ਦਾ ਕੰਮ ਕਰੋਗੇ ਤਾਂ ਉਸ ਵਿੱਚ ਥੋੜੀ ਸਾਵਧਾਨੀ ਰੱਖੋ। ਛੋਟੀ ਛੋਟੀ ਗੱਲਾਂ ਨੂੰ ਲੈ ਕੇ ਪਰੇਸ਼ਾਨ ਨਾ ਹੋਵੋ। ਕੁੱਲ ਮਿਲਾ ਕੇ ਇਹ ਹਫਤਾ ਤੁਹਾਡਾ ਮਿਲਿਆ ਜੁਲਿਆ ਰਹੇਗਾ। ਇਸ ਹਫਤੇ ਦੀ ਤੁਹਾਨੂੰ ਸਲਾਹ ਹੈ ਕਿ ਸ਼ਿਵ ਮੰਦਿਰ ਜਾ ਕੇ ਜਲ ਚੜਾ ਕੇ ਆਂਦੇ ਹੋ ਤਾਂ ਤੁਹਾਡੇ ਲਈ ਬੜਾ ਅੱਛਾ ਰਹੇਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜੈਮੀਨਾਈ ਯਾਨੀ ਕਿ ਮਿਥੁਨ ਰਾਸ਼ੀ ਵਾਲਿਆਂ ਦੀ। ਦੇਖੋ ਜੀ, ਇਸ ਹਫਤੇ ਤੁਸੀਂ ਬਹੁਤ ਬਿਜ਼ੀ ਰਹਿਣ ਵਾਲੇ ਹੋ। ਕੰਮ ਦਾ ਬੋਝ ਵਧੇਗਾ, ਦੌੜ ਭੱਜ ਬਹੁਤ ਰਹੇਗੀ। ਪਰਿਵਾਰਿਕ ਤੇ ਆਫਿਸ ਦੋਨਾਂ ਦੀ ਜ਼ਿੰਮੇਵਾਰੀਆਂ ਤੁਹਾਨੂੰ ਚੁੱਕਣੀਆਂ ਪੈਣਗੀਆਂ। ਹਫਤੇ ਦੇ ਅਖੀਰ ਵਿੱਚ ਸਿਹਤ ਦਾ ਥੋੜਾ ਧਿਆਨ ਰੱਖਣਾ ਤੁਹਾਡੇ ਲਈ ਜ਼ਰੂਰੀ ਹੈ। ਬਾਕੀ ਇਹ ਹਫਤਾ ਤੁਹਾਡੇ ਲਈ ਠੀਕ ਹੈ। ਕੰਮ ਨੂੰ ਥੋੜਾ ਮੈਨੇਜ ਕਰਕੇ ਚੱਲੋਗੇ ਤਾਂ ਤੁਹਾਡੇ ਲਈ ਠੀਕ ਰਹੇਗਾ। ਇਸ ਹਫਤੇ ਤੁਹਾਨੂੰ ਸਲਾਹ ਹੈ ਕਿ ਘਰ ਤੋਂ ਜਦੋਂ ਵੀ ਬਾਹਰ ਨਿਕਲੋ, ਦੋ ਹਰੀ ਇਲਾਇਚੀਆਂ ਜੇਬ ਵਿੱਚ ਪਾ ਕੇ ਜ਼ਰੂਰ ਜਾਓ। ਤੁਹਾਡਾ ਹਫਤਾ ਬਹੁਤ ਹੀ ਵਧੀਆ ਤੇ ਸੁਪਰ ਬੀਤੇਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਰਕ ਯਾਨੀ ਕਿ ਕੈਂਸਰ।
ਹਫ਼ਤੇ ਦੀ ਸ਼ੁਰੂਆਤ ਵਿੱਚ ਹੀ ਕਰੀਅਰ ਬਿਹਤਰ ਦਿਖ ਰਿਹਾ ਹੈ। ਤੁਹਾਡੇ ਮਨ ਵਿੱਚ ਜੋ ਉਥਲ-ਪੁਥਲ ਚੱਲ ਰਹੀ ਸੀ, ਉਹ ਹੁਣ ਬਿਹਤਰ ਦਿਖ ਰਹੀ ਹੈ। ਬਹੁਤ ਸਾਰੇ ਵਧੀਆ ਕੰਮ ਇਸ ਹਫ਼ਤੇ ਵਿੱਚ ਤੁਹਾਡੇ ਹੋਣਗੇ। ਨਾਲ ਦੇ ਨਾਲ ਇਸ ਹਫ਼ਤੇ ਵਿੱਚ ਤੁਸੀਂ ਕਿਸੇ ਮਨੋਰੰਜਕ ਜਾਂ ਧਾਰਮਿਕ ਕੋਈ ਪ੍ਰੋਗਰਾਮ ਵਿੱਚ ਬਿਜ਼ੀ ਰਹੋਗੇ। ਇਸ ਹਫ਼ਤੇ ਤੁਹਾਨੂੰ ਕੋਈ ਗਿਫਟ ਮਿਲ ਸਕਦਾ ਹੈ ਤੇ ਸਨਮਾਨ ਦਾ ਲਾਭ ਵੀ ਮਿਲ ਸਕਦਾ ਹੈ। ਹਫ਼ਤੇ ਦੇ ਅੰਤ ਵਿੱਚ ਕੋਈ ਵੀ ਜ਼ਰੂਰੀ ਮਹੱਤਵਪੂਰਨ ਫੈਸਲਾ ਤੁਸੀਂ ਨਹੀਂ ਲੈਣਾ ਹੈ। ਗੱਡੀ ਚਲਾਉਣ ਵੇਲੇ ਸਾਵਧਾਨੀ ਵਰਤਣੀ ਹੈ। ਧਨ ਦੀ ਸਥਿਤੀ ਇਸ ਪੂਰੇ ਹਫ਼ਤੇ ਤੁਹਾਡੀ ਵਧੀਆ ਹੈ। ਇਸ ਹਫ਼ਤੇ ਦੀ ਤੁਹਾਨੂੰ ਸਲਾਹ ਹੈ ਕਿ ਹੋ ਸਕੇ ਤਾਂ ਪੂਰਾ ਹਫ਼ਤਾ ਸ਼ਨੀ ਮੰਦਿਰ ਵਿੱਚ ਤੇਲ ਚੜਾਓ ਤਾਂ ਤੁਹਾਡੇ ਵਾਸਤੇ ਵਧੀਆ ਰਹੇਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਲੀਓ ਯਾਨੀ ਕਿ ਸਿੰਘ ਰਾਸ਼ੀ ਵਾਲਿਆਂ ਦੀ। ਦੇਖੋ ਜੀ, ਹਫ਼ਤੇ ਦੀ ਸ਼ੁਰੂਆਤ ਵਿੱਚ ਤੁਸੀਂ ਬਿਮਾਰ ਹੋ ਸਕਦੇ ਹੋ। ਬਲੱਡ ਪ੍ਰੈਸ਼ਰ, ਸਰਦੀ, ਜ਼ੁਕਾਮ ਦੀ ਸਮੱਸਿਆ ਤੁਹਾਨੂੰ ਪਰੇਸ਼ਾਨ ਕਰ ਸਕਦੀ ਹੈ। ਹਾਲਾਂਕਿ ਕੈਰੀਅਰ ਦੀ ਸਥਿਤੀ ਅੱਛੀ ਹੈ। ਰੁਕਿਆ ਹੋਇਆ ਪੈਸਾ ਵੀ ਇਸ ਹਫ਼ਤੇ ਤੁਹਾਨੂੰ ਮਿਲ ਸਕਦਾ ਹੈ ਤੇ ਨਾਲ ਦੇ ਨਾਲ ਤੁਹਾਡੇ ਰੁਕੇ ਹੋਏ ਕੰਮ ਵੀ ਇਸ ਹਫ਼ਤੇ ਪੂਰੇ ਹੋਣਗੇ। ਕੰਮ ਦਾ ਪ੍ਰੈਸ਼ਰ ਬਹੁਤ ਰਹੇਗਾ ਤੇ ਇਸ ਪ੍ਰੈਸ਼ਰ ਤੋਂ ਥੋੜਾ ਬਚ ਕੇ ਰਹੋ, ਥੋੜਾ ਆਰਾਮ ਵੱਲ ਵੀ ਧਿਆਨ ਦਿਓ। ਛੋਟੀ ਛੋਟੀ ਗੱਲਾਂ ਦੀ ਚਿੰਤਾ ਨਾ ਕਰੋ। ਤੁਹਾਡੀਆਂ ਜੋ ਸਥਿਤੀਆਂ ਹਨ, ਲਗਾਤਾਰ ਅੱਛੀ ਹੋ ਰਹੀਆਂ ਹਨ ਤੇ ਅੱਗੇ ਹੋਰ ਵਧੀਆ ਹੋਣਗੀਆਂ। ਇਸ ਕਰਕੇ ਤੁਹਾਨੂੰ ਬਿਲਕੁਲ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਹਫਤੇ ਦੀ ਤੁਹਾਨੂੰ ਸਲਾਹ ਹੈ, ਪੂਰਾ ਹਫਤਾ ਮੂਲ ਮੰਤਰ ਜਾਂ ਚੌਪਈ ਸਾਹਿਬ ਦਾ ਪਾਠ ਜ਼ਰੂਰ ਕਰੋ ਤਾਂ ਤੁਹਾਡਾ ਇਹ ਹਫਤਾ ਬਹੁਤ ਹੀ ਵਧੀਆ ਜਾਏਗਾ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਵਿਰਗੋ ਯਾਨੀ ਕਿ ਕੰਨਿਆ ਰਾਸ਼ੀ ਵਾਲਿਆਂ ਦੀ। ਹਫਤੇ ਦੀ ਸ਼ੁਰੂਆਤ ਵਿੱਚ ਆਪਣੀ ਸਿਹਤ ਦਾ ਖਾਸ ਤੌਰ ਤੇ ਧਿਆਨ ਰੱਖਣਾ ਪਏਗਾ, ਕਿਉਂਕਿ ਸ਼ੁਰੂਆਤ ਵਿੱਚ ਹੀ ਹਫਤੇ ਦੀ ਤੁਸੀਂ ਬਿਮਾਰ ਪੈ ਸਕਦੇ ਹੋ। ਹੱਡੀਆਂ ਦੀ ਸਮੱਸਿਆ, ਬੁਖਾਰ ਦੀ ਸਮੱਸਿਆ, ਸਰਦੀ ਜ਼ੁਕਾਮ ਦੀ ਸਮੱਸਿਆ ਤੁਹਾਨੂੰ ਪਰੇਸ਼ਾਨ ਕਰ ਸਕਦੀ ਹੈ। ਪਰਿਵਾਰ ਨੂੰ ਲੈ ਕੇ, ਰਿਸ਼ਤਿਆਂ ਨੂੰ ਲੈ ਕੇ ਇਸ ਹਫਤੇ ਥੋੜੀ ਚਿੰਤਾ ਜਾਂ ਤਣਾਅ ਦਿਖ ਰਿਹਾ ਹੈ ਤੇ ਪਰਿਵਾਰ ਵਿੱਚ ਜੋ ਵੱਡੇ ਬਜ਼ੁਰਗ ਹਨ, ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਦਿੱਕਤਾਂ ਹੋ ਸਕਦੀਆਂ ਹਨ ਇਸ ਹਫਤੇ। ਰਾਹਤ ਦੀ ਗੱਲ ਇਸ ਹਫਤੇ ਇਹ ਹੈ ਕਿ ਤੁਹਾਡੇ ਆਪਣੇ ਕਰੀਅਰ ਦਾ ਮਾਮਲਾ, ਪੈਸਿਆਂ ਦਾ ਮਾਮਲਾ ਬਹੁਤ ਵਧੀਆ ਰਹੇਗਾ ਤੇ ਫੈਮਿਲੀ ਦਾ ਸਪੋਰਟ ਵੀ ਤੁਹਾਨੂੰ ਬਣਿਆ ਰਹੇਗਾ।
ਕੀਮਤੀ ਚੀਜ਼ਾਂ ਜਿਸ ਤਰ੍ਹਾਂ ਕਿ ਜ਼ਰੂਰੀ ਕਾਗਜ਼ ਪੱਤਰ ਇਸ ਹਫਤੇ ਤੁਹਾਨੂੰ ਸੰਭਾਲ ਕੇ ਰੱਖਣਾ ਜ਼ਰੂਰੀ ਹੈ। ਇਸ ਹਫਤੇ ਦੀ ਤੁਹਾਨੂੰ ਸਲਾਹ ਹੈ ਕਿ ਪੰਜ ਮਿੰਟ ਰੋਜ਼ ਪਰਮਾਤਮਾ ਨੂੰ ਯਾਦ ਕਰੋ। ਜਿਸ ਪਰਮਾਤਮਾ ਨੂੰ, ਜਿਸ ਗੁਰੂ ਨੂੰ ਤੁਸੀਂ ਮੰਨਦੇ ਹੋ, ਤੁਹਾਡੇ ਜੋ ਇਸ਼ਟ ਦੇਵੀ ਦੇਵਤਾ ਹਨ, ਤਾਂ ਤੁਸੀਂ ਉਹਨਾਂ ਨੂੰ ਯਾਦ ਕਰੋ ਆਪਣਾ, ਜਿਸ ਤਰ੍ਹਾਂ ਕਿ ਤੁਸੀਂ ਮੂਲ ਮੰਤਰ ਦਾ ਜਾਪ ਕਰੋ ਜਾਂ ਹਨੂਮਾਨ ਚਾਲੀਸਾ ਪੜੋ ਤਾਂ ਤੁਹਾਡੇ ਲਈ ਅੱਛਾ ਰਹੇਗਾ। ਹੁਣ ਆਪਾਂ ਗੱਲ ਕਰਦੇ ਹਾਂ ਲਿਬਰਾ ਯਾਨੀ ਕਿ ਤੁਲਾ ਰਾਸ਼ੀ ਵਾਲਿਆਂ ਦੀ। ਦੇਖੋ ਜੀ, ਇਸ ਹਫਤੇ ਕਾਫੀ ਤੁਹਾਨੂੰ ਮਿਹਨਤ ਕਰਨੀ ਪਏਗੀ, ਪਰ ਇਸ ਮਿਹਨਤ ਦੇ ਵਧੀਆ ਜੋ ਰਿਜ਼ਲਟ ਹਨ, ਪਰਿਣਾਮ ਹਨ, ਉਹ ਵੀ ਤੁਹਾਨੂੰ ਇਸ ਹਫਤੇ ਜ਼ਰੂਰ ਮਿਲਣਗੇ। ਧਨ ਦੀ ਪ੍ਰਾਪਤੀ ਹੋਵੇਗੀ, ਕਰੀਅਰ ਵਿੱਚ ਸਫਲਤਾ ਮਿਲੇਗੀ, ਨਵੇਂ ਕੰਮ ਦੇ ਅਵਸਰ ਮਿਲਣਗੇ। ਕੰਮ ਜ਼ਿਆਦਾ ਲੈਣ ਦੇ ਚੱਕਰ ਵਿੱਚ ਆਪਣੀ ਤਬੀਅਤ ਨਾ ਖਰਾਬ ਕਰ ਲੈਣਾ, ਉਨਾ ਹੀ ਕੰਮ ਲਵੋ ਜਿੰਨਾ ਕਿ ਤੁਸੀਂ ਹੈਂਡਲ ਕਰ ਸਕੋ। ਜੇ ਤੁਹਾਡਾ ਕੋਈ ਸੰਤਾਨ ਨੂੰ ਲੈ ਕੇ ਪਰੇਸ਼ਾਨੀ ਚੱਲ ਰਹੀ ਹੈ ਤਾਂ ਬੈਠ ਕੇ ਉਸ ਦਾ ਤੁਸੀਂ ਸਮਾਧਾਨ ਕੱਢੋ, ਕਿਉਂਕਿ ਇਹ ਹਫਤਾ ਉਸ ਦੇ ਲਈ ਉੱਤਮ ਹੈ। ਗੱਡੀ ਚਲਾਉਣ ਵੇਲੇ ਸਾਵਧਾਨੀ ਵਰਤੋ। ਇਸ ਹਫਤੇ ਦੀ ਤੁਹਾਨੂੰ ਸਲਾਹ ਹੈ ਕਿ ਪੂਰਾ ਹਫਤਾ ਸ਼ਿਵ ਮੰਦਿਰ ਵਿੱਚ ਜਾ ਕੇ ਜਲ ਚੜਾਓ ਤਾਂ ਤੁਹਾਡੇ ਲਈ ਅੱਛਾ ਰਹੇਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਸਕੋਰਪੀਓ ਯਾਨੀ ਕਿ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ। ਤੁਹਾਡਾ ਇਸ ਹਫਤੇ ਦੇਖੋ ਅੱਛਾ ਸਮਾਂ ਹੈ। ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਕਿਸੇ ਨਵੇਂ ਕੰਮ ਵੱਲ ਜਾਣਾ ਚਾਹੁੰਦੇ ਹੋ ਤਾਂ ਇਹ ਸਮਾਂ ਵਧੀਆ ਹੈ, ਤੁਹਾਨੂੰ ਫਾਇਦਾ ਹੋਏਗਾ। ਸੰਪਤੀ ਦਾ, ਪ੍ਰਾਪਰਟੀ ਦਾ ਕੋਈ ਮਾਮਲਾ ਹੈ ਤਾਂ ਉਸ ਵਿੱਚ ਵੀ ਤੁਹਾਡਾ ਲਾਭ ਦਿਖ ਰਿਹਾ ਹੈ। ਨਾਲ ਦੇ ਨਾਲ ਧਨ ਦਾ ਲਾਭ ਹੁੰਦਾ ਵੀ ਦਿਖਾਈ ਦੇ ਰਿਹਾ ਹੈ। ਆਰਾਮ ਨਾਲ ਸਾਰੇ ਕੰਮ ਨਿਪਟਾਓ, ਚੀਜ਼ਾਂ ਤੁਹਾਡੇ ਫੇਵਰ ਵਿੱਚ ਹੀ ਹੋਣਗੀਆਂ। ਡਾਇਬੀਟੀਜ਼ ਦੀ ਸਮੱਸਿਆ, ਪੇਟ ਦੀ ਸਮੱਸਿਆ ਦੀ ਦਿੱਕਤ ਹੋ ਸਕਦੀ ਹੈ। ਜੇਕਰ ਤੁਹਾਨੂੰ ਸਿਹਤ ਵਿੱਚ ਕੋਈ ਦਿੱਕਤ ਦਿਖਦੀ ਹੈ ਤਾਂ ਤੁਹਾਨੂੰ ਡਾਇਬੀਟੀਜ਼ ਦੀ ਜਾਂਚ ਜ਼ਰੂਰ ਇਸ ਹਫਤੇ ਕਰਵਾਉਣੀ ਚਾਹੀਦੀ ਹੈ। ਇਸ ਹਫਤੇ ਤੁਹਾਨੂੰ ਆਪਣੇ ਮਾਤਾ-ਪਿਤਾ ਜਾਂ ਲਾਈਫ ਪਾਰਟਨਰ ਦੇ ਸਹਿਯੋਗ ਦੇ ਨਾਲ, ਸਪੋਰਟ ਦੇ ਕਾਰਨ ਤੁਹਾਨੂੰ ਫਾਇਦਾ ਵੀ ਹੋ ਸਕਦਾ ਹੈ। ਇਸ ਹਫਤੇ ਦੀ ਤੁਹਾਨੂੰ ਸਲਾਹ ਹੈ ਕਿ ਪੂਰੇ ਹਫਤੇ ਦੇ ਇੱਕ ਦਿਨ ਤੁਸੀਂ ਕੇਲਿਆਂ ਦਾ ਜਾਂ ਪੀਲੀ ਮਿਠਾਈ ਦਾ ਦਾਨ ਜ਼ਰੂਰ ਕਰੋ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਸੈਜੀਟੇਰੀਅਸ ਯਾਨੀ ਕਿ ਧਨੂ ਰਾਸ਼ੀ ਵਾਲਿਆਂ ਦੀ। ਹਫਤੇ ਦੀ ਸ਼ੁਰੂਆਤ ਵਿੱਚ ਸਿਹਤ ਤੁਹਾਡੀ ਅੱਛੀ ਨਹੀਂ ਦਿਖ ਰਹੀ ਹੈ ਤੇ ਹਫਤੇ ਦੀ ਸ਼ੁਰੂਆਤ ਵਿੱਚ ਚੋਟ ਚਪੇਟ ਦੀ ਸੰਭਾਵਨਾ ਵੀ ਹੈ, ਇਸ ਕਰਕੇ ਅਲਰਟ ਰਹੋ। ਕਰੀਅਰ ਦਾ ਮਾਮਲਾ ਹਾਲਾਂਕਿ ਅੱਛਾ ਹੈ, ਇਸ ਹਫਤੇ ਕੋਈ ਰੁਕਿਆ ਹੋਇਆ ਕੰਮ ਪੂਰਾ ਹੋ ਸਕਦਾ ਹੈ, ਕੋਈ ਸ਼ੁਭ ਸੂਚਨਾ ਵੀ ਮਿਲ ਸਕਦੀ ਹੈ ਕਰੀਅਰ ਦੇ ਬਾਰੇ।
ਧਨ ਦੀ ਸਥਿਤੀ ਵੀ ਇਸ ਹਫਤੇ ਅੱਛੀ ਹੈ। ਕੋਈ ਅਚਾਨਕ ਧਨ ਵੀ ਇਸ ਹਫਤੇ ਤੁਹਾਨੂੰ ਮਿਲਣ ਦੀ ਪੂਰੀ ਸੰਭਾਵਨਾ ਹੈ। ਧਨੂ ਰਾਸ਼ੀ ਵਾਲੇ, ਇਸ ਹਫਤੇ ਜਲਦਬਾਜ਼ੀ ਵਿੱਚ ਤੁਹਾਨੂੰ ਕੋਈ ਵੀ ਕੰਮ ਨਹੀਂ ਕਰਨਾ ਹੈ। ਮੈਸੇਜ ਭੇਜਣ ਵਿੱਚ, ਮੇਲ ਭੇਜਣ ਵਿੱਚ ਬਹੁਤ ਜ਼ਿਆਦਾ ਸਾਵਧਾਨੀ ਵਰਤਣੀ ਹੈ। ਘਰ ਦੇ ਵੱਡੇ ਬਜ਼ੁਰਗਾਂ ਦਾ ਵੀ ਤੁਹਾਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ। ਇਸ ਹਫਤੇ ਦੀ ਤੁਹਾਨੂੰ ਸਲਾਹ ਹੈ ਕਿ ਘਰ ਤੋਂ ਜਦੋਂ ਬਾਹਰ ਨਿਕਲਦੇ ਵਕਤ ਦਹੀਂ ਖਾ ਕੇ ਜ਼ਰੂਰ ਨਿਕਲੋ ਜੀ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕੈਪਰੀਕੋਨ ਯਾਨੀ ਕਿ ਮਕਰ ਰਾਸ਼ੀ ਵਾਲਿਆਂ ਦੀ। ਤੁਹਾਡੀ ਮਾਨਸਿਕ ਸਥਿਤੀ ਹਾਲੇ ਵੀ ਅੱਛੀ ਨਹੀਂ ਦਿਖ ਰਹੀ। ਆਪਣੇ ਫਿਊਚਰ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ ਤੁਹਾਨੂੰ ਇਸ ਹਫਤੇ ਚਿੰਤਾਵਾਂ ਹੋ ਸਕਦੀਆਂ ਹਨ, ਪਰ ਜੋ ਵੀ ਚਿੰਤਾਵਾਂ ਹਨ ਉਹ ਆਉਣ ਵਾਲੇ ਸਮੇਂ ਵਿੱਚ ਉਹਨਾਂ ਦਾ ਤੁਹਾਨੂੰ ਸਮਾਧਾਨ ਮਿਲ ਜਾਏਗਾ। ਇਸ ਕਰਕੇ ਚਿੰਤਾ ਦੀ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ। ਕਰੀਅਰ ਤੇ ਧਨ ਦਾ ਮਾਮਲਾ ਤੁਹਾਡਾ ਇਸ ਹਫਤੇ ਅੱਛਾ ਹੈ, ਕੋਈ ਵੀ ਦਿੱਕਤ ਨਹੀਂ ਹੈ। ਬੇਕਾਰ ਦੀ ਚਿੰਤਾ ਕਰਕੇ ਆਪਣੀ ਸਿਹਤ ਖਰਾਬ ਨਾ ਕਰੋ। ਆਪਣੇ ਪਰਿਵਾਰ ਨਾਲ ਰਿਸ਼ਤਿਆਂ ਨੂੰ ਖਰਾਬ ਨਾ ਕਰੋ। ਆਪਣੀ ਬੋਲੀ ਤੇ ਸੁਭਾਅ ਤੇ ਨਿਯੰਤਰਣ ਰੱਖਣਾ ਹੈ ਤੁਸੀਂ। ਹਫਤੇ ਦੇ ਅਖੀਰ ਵਿੱਚ ਗੱਡੀ ਚਲਾਉਣ ਵਿੱਚ ਤੁਸੀਂ ਸਾਵਧਾਨੀ ਵਰਤੋ। ਇਸ ਹਫਤੇ ਦੀ ਤੁਹਾਨੂੰ ਸਲਾਹ ਹੈ ਕਿ ਸ਼ਿਵਰਾਤਰੀ ਤੇ ਸ਼ਿਵ ਮੰਦਿਰ ਵਿੱਚ ਤੁਸੀਂ ਜਲ ਚੜਾ ਕੇ ਆਓ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਐਕੁਏਰੀਅਸ ਯਾਨੀ ਕਿ ਕੁੰਭ ਰਾਸ਼ੀ ਵਾਲਿਆਂ ਦੀ। ਸਿਹਤ ਨੂੰ ਲੈ ਕੇ ਸਾਵਧਾਨੀ ਹਾਲੇ ਵੀ ਤੁਸੀਂ ਕੁੰਭ ਰਾਸ਼ੀ ਵਾਲੇ ਬਣਾਈ ਰੱਖੋ। ਹਾਲਾਂਕਿ ਕਰੀਅਰ ਤੇ ਪੈਸਿਆਂ ਦਾ ਮਾਮਲਾ ਬਹੁਤ ਅੱਛਾ ਹੈ ਇਸ ਹਫਤੇ। ਕੰਮ ਵਿੱਚ ਜੇਕਰ ਕੋਈ ਰੁਕਾਵਟ ਚੱਲ ਰਹੀ ਹੈ ਤਾਂ ਇਸ ਹਫਤੇ ਜੇਕਰ ਤੁਸੀਂ ਉਸ ਨੂੰ ਨਿਪਟਾਉਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਦੂਰ ਹੋ ਜਾਏਗੀ, ਪਰ ਬਹੁਤ ਸਾਰਾ ਕੰਮ ਦਾ ਪ੍ਰੈਸ਼ਰ ਨਾ ਪਾ ਲਓ ਤੇ ਸਿਹਤ ਦੀ ਆਪਣੀਆਂ ਜਿਹੜੀਆਂ ਚੀਜ਼ਾਂ ਹਨ ਉਹਨਾਂ ਨੂੰ ਨਜ਼ਰ ਅੰਦਾਜ਼ ਨਾ ਕਰੋ। ਪ੍ਰੇਮ ਸੰਬੰਧ ਜਾਂ ਲਵ ਲਾਈਫ ਦੇ ਮਾਮਲੇ ਵਿੱਚ ਥੋੜਾ ਸਾਵਧਾਨ ਰਹੋ। ਰਿਸ਼ਤੇ ਟੁੱਟ ਸਕਦੇ ਹਨ, ਬ੍ਰੇਕਅਪ ਹੋ ਸਕਦਾ ਹੈ। ਇਸ ਹਫਤੇ ਦੀ ਤੁਹਾਨੂੰ ਸਲਾਹ ਹੈ ਕਿ ਹਰ ਹਫਤੇ ਤੁਸੀਂ ਸ਼ਨੀ ਮੰਦਿਰ ਵਿੱਚ ਸਰਸੋਂ ਦਾ ਤੇਲ ਚੜਾ ਕੇ ਆਓ ਜੀ। ਤੇ ਚਲੋ ਜੀ, ਹੁਣ ਆਪਾਂ ਲਾਸਟ ਵਿੱਚ ਗੱਲ ਕਰ ਲੈਂਦੇ ਹਾਂ ਪਾਇਸਿਸ ਯਾਨੀ ਕਿ ਮੀਨ ਰਾਸ਼ੀ ਵਾਲਿਆਂ ਦੀ। ਇਹ ਹਫਤਾ ਨਾ ਤੁਹਾਡੇ ਕਰੀਅਰ ਵਿੱਚ ਚੇਂਜਸ, ਪਰਿਵਰਤਨ ਦੀ ਸੂਚਨਾ ਦੇ ਰਿਹਾ ਹੈ। ਭਾਵ ਕੋਈ ਅਚਾਨਕ ਕਿਸੇ ਵੀ ਰੂਪ ਵਿੱਚ ਤੁਹਾਨੂੰ ਮੌਕਾ ਮਿਲ ਸਕਦਾ ਹੈ ਤੇ ਇਹ ਮੌਕਾ ਤੁਹਾਨੂੰ ਅੱਗੇ ਲੈ ਕੇ ਜਾ ਸਕਦਾ ਹੈ। ਇਹ ਹਫਤੇ ਧਨ ਦਾ ਮਾਮਲਾ ਤੁਹਾਡਾ ਬਹੁਤ ਅੱਛਾ ਹੈ, ਪਰ ਹਫਤੇ ਦੇ ਵਿਚਕਾਰ ਸਰਦੀ, ਜ਼ੁਕਾਮ, ਬੁਖਾਰ ਦੀ ਚਪੇਟ ਵਿੱਚ ਆ ਸਕਦੇ ਹੋ। ਹੱਡੀਆਂ ਵਿੱਚ ਚੋਟ ਲੱਗ ਸਕਦੀ ਹੈ, ਸਾਵਧਾਨ ਰਹੋ।
ਆਪਣੇ ਸੀਨੀਅਰਸ ਤੇ ਤੁਹਾਡੇ ਅਧਿਕਾਰੀ, ਜਿਨ੍ਹਾਂ ਦੇ ਨਾਲ ਤੁਸੀਂ ਆਫਿਸ ਵਿੱਚ ਕੰਮ ਕਰਦੇ ਹੋ, ਉਹਨਾਂ ਦੇ ਨਾਲ ਬਹਿਸਬਾਜ਼ੀ, ਵਾਦ ਵਿਵਾਦ ਤੋਂ ਤੁਹਾਨੂੰ ਇਸ ਹਫਤੇ ਬਚਣਾ ਹੈ। ਪੈਸੇ ਇਸ ਹਫਤੇ ਜ਼ਰੂਰ ਆ ਰਹੇ ਹਨ, ਪਰ ਬੇਵਜ੍ਹਾ ਦੇ ਖਰਚਿਆਂ ਵਿੱਚ ਤੁਸੀਂ ਸਾਵਧਾਨੀ ਵਰਤਣੀ ਹੈ। ਇਸ ਹਫਤੇ ਦੀ ਤੁਹਾਨੂੰ ਸਲਾਹ ਹੈ ਕਿ ਸ਼ਿਵਰਾਤਰੀ ਵਾਲੇ ਦਿਨ ਤੁਸੀਂ ਹਰੇ ਮੂੰਗ ਦੀ ਦਾਲ ਚੜਾ ਕੇ ਆਓ, ਤਾਂ ਤੁਹਾਡੇ ਵਾਸਤੇ ਇਹ ਹਫਤਾ ਬੜਾ ਹੀ ਵਧੀਆ ਜਾਏਗਾ ਜੀ। ਤੇ ਚਲੋ ਜੀ, ਇਹ ਪੂਰਾ ਹਫਤਾ ਤੁਹਾਡਾ ਵਧੀਆ ਬੀਤੇ, ਸ਼ੁਭ ਰਵੇ, ਇਸੀ ਕਾਮਨਾ ਕਾਮਨਾ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮਿਲਾਂਗੇ ਅਗਲੀ ਵੀਡੀਓ ਵਿੱਚ ਕਿਸੇ ਹੋਰ ਜਾਣਕਾਰੀ ਦੇ ਨਾਲ।